ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਤੁਹਾਨੂੰ ਵੀਰ ਜੀ ਝੋਟੀਆਂ ਵਿਖਾਉਂਦੇ ਆ ਦੋ। ਇੱਕ ਆਹ ਝੋਟੀ ਆ, ਡੱਬ ਵਾਲੀਓਂ ਆਈ ਸੀ ਜੀ ਐਤਵਾਰ, ਬਾਕੀ ਤੇ ਮਾਲ ਆਪਣੇ ਕੋਲ ਸੇਲ ਹੋ ਗਿਆ। ਤੇ ਥੋੜ੍ਹੀ ਜਿਹੀ ਮੰਡੀ ਦੀ ਸੜੀ ਸੁੜੀ ਆ, ਝੋਟੀ ਚੰਗੀ ਆ। ਤੇ ਆਹ ਦੇ ਇੱਕ ਆਹ ਵਾ ਮੈਂ ਇਹਦੇ ਕੋਲ ਕੰਡੇ ਵਾਲਾ ਜਿਹੜਾ ਦੁੱਧ ਆ, ਨੈੱਟ ਕੋਈ ਚੋ ਕੇ ਲੈ ਜੇ, ਬਾਰਾਂ ਕਿਲੋ ਦੁੱਧ ਘੱਟ ਹੋਵੇ ਤੇ ਲੱਦ ਕੇ ਵਾਪਸ ਭੇਜ ਦੇ, ਇੰਨੀ ਫੁੱਲ ਗਰੰਟੀ ਹੈ ਜੀ। ਮੈਂ ਬਹੁਤ ਚੰਗੀ ਇਹ ਵੀ ਜੀ। ਤੇ ਉਹ ਵੀ ਝੋਟੀ ਤੁਹਾਨੂੰ ਦੋਵੇਂ ਵਿਖਾਉਂਦੇ ਆ। ਤੇ ਬਾਕੀ ਤਾਂ ਆਪਣੇ ਕੋਲ ਮਾਲ ਸੇਲ ਹੋ ਗਿਆ। ਤੇ ਤਾਜ਼ੀ ਸੂਈ ਮੈਂ ਵਾ। ਤੇ ਆਹ ਇਹਦੀ ਕੱਟੀ ਆ ਮਗਰ, ਜਿਹੜੀ ਇਹਦੀ ਕੱਟੀ ਆ, ਆਹ ਕੱਟੀ ਆ ਮਗਰ। ਤੇ ਆਹ ਮੈਂ ਵਾ, ਥਣ ਥੁਣ ਵੇਖ ਲਓ। ਜੱਗੂ ਇਦਾਂ ਥੱਲੇ ਬਹਿ ਕੇ ਵਿਖਾ ਇਹਦੇ, ਬਹਿ ਜਾ ਬਹਿ ਜਾ ਥੱਲੇ ਬਹਿ ਕੇ ਵਿਖਾ। ਆਹ ਵੇਖੋ ਜੀ, ਇੰਨੀ ਠੰਡੀ ਹੈ ਜੀ। ਧਾਰ ਧੂਰ ਮਾਰ ਕੇ ਵਿਖਾ ਇੱਕ ਵਾਰ। ਬਹਿ ਜਾ, ਧਾਰ ਧੂਰ ਮਾਰ ਕੇ ਵਿਖਾ। ਬਸ ਠੀਕ ਹੈ, ਖੋਲ ਕੇ ਵਿਖਾ ਤੋਰ ਕੇ। ਸਿੰਗ ਸੁੰਗ ਵਿਖਾ, ਕਿੰਗਰੇ ਵਾਲਾ ਸਿੰਗ ਹੈ। ਤੋਰ ਦੇ ਅੰਦਰ ਨੂੰ, ਇੱਧਰ ਨੂੰ ਤੋਰ ਦੇ। ਵੇਖੋ ਜੀ ਕੱਟੀ ਚਵੇਂ ਥਣਾਂ ਦੀ ਵਿਰਲ। ਇਹ ਮੰਡੀਓਂ ਆਈ ਜੀ ਡੱਬ ਵਾਲੀਓਂ। ਦੁੱਧ ਕੱਟੀ ਕੋ ਇਸ ਟਾਈਮ ਤੇ ਅੱਠ ਕਿਲੋ ਦੇ ਲਾਗੇ ਹੋਊਗਾ। ਥਣ ਥੁਣ ਬਾਕੀ ਚੰਗਾ, ਚੰਗੀ ਆ ਕੱਟੀ। ਹੋਰ ਤੋਰ ਦੇ ਮਾ, ਲੈ ਜਾ ਲੈ ਜਾ ਬਾਹਰ ਲੈ ਜਾ ਬਸ। ਠੀਕ ਆ ਠੀਕ ਹੈ ਠੀਕ ਹੈ। ਵੱਡੀ ਝੋਟੀ ਆ, ਕਿਉਂ ਜੱਗੂ?
ਹਾਂਜੀ, ਝੋਟੀ ਬਹੁਤ ਵਧੀਆ ਸੀ ਜੀ।
ਲੈ ਜਾ ਲੈ ਜਾ, ਠੀਕ ਹੈ, ਬੰਦ। ਆ ਵੇਖ ਸਕਦੇ ਜੀ ਥਣ ਦੇ, ਬਹੁਤ ਚੰਗੀ ਕੱਟੀ ਆ। ਹਲੇ ਨਿਖੜੂਗੀ ਦੋਵਾਂ ਚਵਾਂ ਦਿਨਾਂ ਤੱਕ ਖਾ ਪੀ ਕੇ। ਹਲੇ ਅੱਠ ਕਿਲੋ ਦੁੱਧ ਦੇ ਦੂਗੀ, ਗਿਆਰਾਂ ਬਾਰਾਂ ਕਿਲੋ ਸੌਖਾ ਪਲੂਣ ਆ। ਦੇ ਦੂ ਜੱਗੂ ਦੁੱਧ ਇਹਨਾਂ ਨਾ?
ਹਾਂਜੀ ਹਾਂਜੀ।
ਫੇਰ ਬਹਿ ਕੇ ਵਿਖਾ ਮਾੜਾ ਜਿਹਾ ਇੱਕ ਵਾਰ। ਆ ਵੇਖ ਲਓ, ਸੀਲ ਠੰਡੀ ਵੱਲੋਂ ਤਾਂ ਕੋਈ ਗੱਲ ਹੀ ਨਹੀਂ ਤੇ ਕੋਈ।
ਪੁੱਠੇ ਪਾਸੇ।
ਹਾਂ, ਪੁੱਠੇ ਪਾਸੇ ਬਹਿ ਗਿਆ। ਇਹ ਐਚ ਐਫ ਗਾਂ, ਧਾਰ ਦੇ ਝੋਟੀ ਨੂੰ। ਇਹ ਇਹਨਾਂ ਦੀ ਇਹ ਕਰਮਾਂ ਵਾਲਿਆਂ ਦੀ ਖੂਬੀ ਬਹੁਤ ਹੈ ਜੀ, ਸੀਲ ਬਹੁਤ ਹੁੰਦੀਆਂ। ਕੱਟੀ ਬਾਕੀ ਬਹੁਤ ਜ਼ਿਆਦਾ ਚੰਗੀ ਆ। ਖਾਲ ਜੱਗੂ ਹੁਣ ਉਹ ਵੀ ਮੈਂ ਖੋਲ ਕੇ ਵਿਖਾ ਦਈਏ। ਆਹ ਜਿਹੜੀ ਮੈਂ ਵਾਂ, ਇਹਦੇ ਕੋਲ ਬਾਰਾਂ ਕਿਲੋ ਦੁੱਧ ਪੱਕਾ ਤਿਆਰ ਹੋਊਗਾ ਜੀ ਨੈੱਟ। ਕੋਈ ਕੰਡੇ ਦੇ ਰੱਖ ਲਏ, ਲੀਟਰ ਵਾਲਾ ਜਿਹੜਾ ਉਹ ਤਾਂ ਹੋਊਗਾ ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਤਿਆਰ। ਇਹਦਾ ਬਚਾਓ ਹੋ ਜੇ। ਜਮਾਂ ਤਾਜ਼ੀ ਸੂਈ ਇਹ ਵੀ ਤੇ ਚੰਗੀ ਮੈਂ ਵਾਂ। ਰੀਜਨਲ ਸਿੰਗ ਆ ਇਹਦਾ, ਰੀਜਨਲ ਹੀ ਕੱਟੀ ਦਾ ਸਿੰਗ ਆ, ਐ ਬਿਲਕੁਲ ਓਕੇ ਆ। ਤੋਰ ਦਿਓ ਜੀ।
ਆ ਆਪਣਾ ਮਾਲ ਤੇ ਆ ਹੋਰ ਨਹੀਂ ਪਈ।
ਵੇਖੋ ਜੀ, ਪੂਰੇ ਕੱਦ ਵਛਣ ਵਾਲੀ ਮੈਂ ਵਾਂ। ਦੁੱਧ ਨੈਟ ਬਾਰਾਂ ਕਿਲੋ ਤਿਆਰ ਹੋਊਗਾ ਇਹਦੇ ਕੋਲ, ਪਾਈਆ ਦੁੱਧ ਵੀ ਨਹੀਂ ਘਟੂਗਾ ਬਾਰਾਂ ਤੋਂ। ਕਿਉਂ ਜੱਗੂ?
ਹਾਂਜੀ ਹਾਂਜੀ।
ਕੰਡੇ ਵਾਲਾ ਉਹ ਵੀ ਲੈ ਆ, ਲੈ ਆ, ਲੈ ਆ, ਲੈ ਆ ਵਾਪਸ। ਵੇਖੋ ਜੀ, ਦੁੱਧ ਮੈਂ ਦਊਗੀ ਮੈਲਾ ਮੂਲਾ ਮਾਰ ਕੇ ਚੌਦਾਂ ਪੰਦਰਾਂ ਕਿਲੋ ਜੀ। ਤੇ ਇਹਦੀ ਜਿਹੜੀ ਕੀਮਤ ਆ, ਫਿਕਸ ਕੀਮਤ ਆ ਇੱਕੋ ਹੀ, ਨਾ ਪੰਜ ਸੌ ਘਟਾਉਣਾ ਵਧਾਉਣਾ, ਪਚਾਨਵੇਂ ਹਜ਼ਾਰ ਦੀ ਜੈਸ ਨੋ ਹੀ ਦੇਵਾਂਗੇ। ਹਾਲੇ ਟਾਈਮ ਥੋੜ੍ਹਾ ਹੋਇਆ, ਬਹੁਤ ਲੇਵਾ ਲੂਆ ਮਹੀਂ ਮਾਰਦੀ ਹੈ। ਥਣ ਥੁਣ ਵੇਖ ਲਓ, ਗਾਂਹ ਤੋਂ ਲੇਵਾ, ਸਿੰਗ ਗੋਲ।
ਕੀ ਗੱਲ ਆ?
ਬੱਚਾ ਤੁਹਾਨੂੰ ਆ ਨੇੜੇ ਤੋਂ ਵਿਖਾ ਦਿੰਦਾ। ਆ ਜੇ ਜੀ ਬੱਚਾ, ਕੱਟਾ ਇਹਦੇ ਮਗਰ ਆ। ਤੇ ਆ ਜੇ ਮੈਂ ਜੀ, ਥੋੜ੍ਹਾ ਡਰਦੀ ਹੈ। ਤੇ ਹਾਂ ਮੈਂ ਜੀ ਨਹੀਂ, ਇਹ ਨਹੀਂ ਖੋਲ੍ਹਣੀ, ਇਹ ਤੇ ਜੇ ਕੋਈ ਘਰ ਰੱਖੀ ਕੱਟੀ ਇਹ ਕਦ ਲਿਓ। ਉੱਦਾਂ ਉੱਦਾਂ ਇਹ ਤਾਂ ਦੋ ਦੰਦ ਕੱਟੀ, ਇਹਦਾ ਕਾਹਦੀ ਗੱਲ ਆ। ਤੇ ਆਹ ਜਿਹੜੀ ਝੋਟੀ ਦੀ ਕੀਮਤ ਆ ਫਿਕਸ ਜਿਹੜੀ ਇੱਕ ਵੀਹ ਦੀ ਦਵਾਂਗੇ। ਬਹੁਤ ਜ਼ਿਆਦਾ ਕੱਟੀ ਚੰਗੀ ਹੈ ਜੀ। ਥਣ ਥੁਣਾਂ ਦੀ ਕੁਆਲਿਟੀ ਵੇਖੋ, ਚਵੇਂ ਥਣਾਂ ਦਾ ਗੈਪ ਬਹੁਤ ਜ਼ਿਆਦਾ ਜੀ। ਪਲੂਣ ਕੱਟੀ ਆ, ਕੋਈ ਗੱਲ ਹੀ ਨਹੀਂ ਜੀ। ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm 'ਤੇ ਤੁਹਾਡਾ ਸਵਾਗਤ ਹੈ ਜੀ। ਅਤੇ ਨਾਂ ਓਂਕਾਰ ਸਿੰਘ ਜੀ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ ਸਤਾਨਵੇਂ ਸੱਤ ਬਾਨਵੇਂ ਤਰਿਆਸੀ ਚਾਰ ਇਕਤਾਲੀ। ਆਓ ਜਿਹੜਾ ਨੰਬਰ ਜੇ ਸਤਾਨਵੇਂ ਸੱਤ ਬਾਨਵੇਂ ਤਰਿਆਸੀ ਚਾਰ ਇਕਤਾਲੀ। ਦੋ ਹੀ ਮਈਆਂ ਜੀ, ਇੱਕ ਇਹ ਅਤੇ ਇੱਕ ਆਹ ਆਹ ਜਿਹੜੀ ਇਹ ਸੇਲ ਨਹੀਂ ਜੀ ਵੀਰ ਜੀ ਝੋਟੀ, ਇਹ ਘਰੇ ਰੱਖੀ ਆਪਾਂ। ਇਹੋ ਹੀ ਦੋ ਮੱਝਾਂ ਦੋਵੇਂ ਜਿਹੜੀਆਂ ਵੇਚਣ ਵਾਲੀਆਂ ਵਿਕਾਊ ਸਾਡੇ ਕੋਲ ਆ ਇਸ ਟਾਈਮ 'ਤੇ। ਠੀਕ ਹੈ ਜੱਗੂ ਜੀ, ਬੜੀਆਂ ਦੋ ਨਾ।
ਵਧੀਆ ਵਧੀਆ। ਹਾਂਜੀ।
ਹਾਂ, ਇਹ ਝੋਟੀ ਅਸੀਂ ਘਰ ਰੱਖੀ ਆ। ਠੀਕ ਹੈ ਜੀ।